ਜਿਹੜੇ ਮੈਸੇਜ ਅਸੀਂ ਪਹੁੰਚਾਉਣਾ ਚਾਹੁੰਦੇ ਸੀਗੇ ਲੋਕਾਂ ਤੱਕ, ਉਹ ਪਹੁੰਚ ਰਹੇ ਆ।
ਸਭ ਤੋਂ ਕਰਮ ਦਾ ਕੰਮ ਹੁੰਦਾ ਹੈ ਕਿ ਕਿਸੇ ਨੂੰ ਹਸਾਉਣਾ। ਸੋ ਉਹ ਹਸਾਉਣ ਦਾ ਜਿੰਮਾ ਇੱਕ ਤੁਸੀਂ ਲਿਆ ਹੋਇਆ ਪੰਜਾਬੀ ਸਿਨੇਮਾ ਘਰਾਂ ਦੇ ਰਾਹੀਂ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਦਾਂ ਦੇ ਰਿਸਪੌਂਸ ਵੇਖਣ ਨੂੰ ਮਿਲਦਾ?
ਇੱਦਾਂ ਇੰਨੇ ਸਾਰੇ ਇਸ਼ੂ ਨੇ ਨਾ, ਤੁਸੀਂ ਮਤਲਬ ਕਿ ਇਸ ਰਿਸ਼ਤੇ ਨਾਲ ਇੰਨੇ ਇਸ਼ੂ ਜੁੜੇ ਹੋਏ ਆ। ਕਈ ਵਾਰ ਆਪਣੀ ਕੁੜੀਆਂ ਨੂੰ ਇੰਨੀ ਮੱਤਾਂ ਦੇ ਦੇ ਕੇ ਉਹਨਾਂ ਦਾ ਘਰ ਖਰਾਬ ਕਰ ਦਿੰਦੀਆਂ ਮਾਵਾਂ। ਸੋ ਇਹ ਸਾਰੇ ਮੁੱਦੇ ਮੈਂ ਇਹ ਫਿਲਮ ਦੇ ਵਿੱਚ ਸਮੇਟੇ ਹੋਏ ਆ। ਕੀ ਹੁੰਦੀ ਹੈ ਤੇ ਰਿਸ਼ਤੇ ਤੁਹਾਡੀ ਜ਼ਿੰਦਗੀ 'ਚ ਕਿੰਨੇ ਜ਼ਰੂਰੀ ਨੇ ਤੇ ਤੁਹਾਨੂੰ ਕਿਸ ਕਿਸ ਤਰੀਕੇ ਦਾ ਇੰਪੈਕਟ ਪਾ ਸਕਦੇ ਨੇ। ਸੋ ਇਹ ਕਹਾਣੀ ਦੱਸਦੀ ਹੈ। ਤੁਸੀਂ ਇੱਕ ਵਾਰ ਕਹਾਣੀ ਦੇਖਣ ਜਾਓਗੇ, ਫਿਲਮ ਦੇਖਣ ਜਾਓਗੇ, ਤੁਹਾਨੂੰ ਲੱਗੂਗਾ ਯਾਰ, ਜ਼ਿੰਦਗੀ 'ਚ ਇਹ ਤਾਂ ਬੜੀ ਘੈਂਟ ਚੀਜ਼ ਹੈ। ਦੇਖੋ, ਪੰਜਾਬੀ ਫਿਲਮਾਂ 'ਚ ਕੀ ਹੈ ਜੀ, ਸਭ ਤੋਂ ਪਹਿਲਾਂ ਪ੍ਰੋਡਿਊਸਰ ਕੀ ਦੇਖਦਾ ਕਿ ਮੈਂ ਵੱਡਾ ਹੀਰੋ ਸਾਈਨ ਕਰਾਂ। ਪਰਿਵਾਰ ਸਭ ਤੋਂ ਕੀਮਤੀ ਹੁੰਦਾ, ਮੈਨੂੰ ਐਂ ਲੱਗਦਾ ਪਰਿਵਾਰ ਤੋਂ ਉੱਤੇ ਕੁਛ ਨਹੀਂ।
ਸੋ ਅੱਜ ਪੰਜਾਬੀ ਸਿਨੇਮਾ ਘਰਾਂ ਦੇ ਵਿੱਚ ਨੀ ਮੈਂ ਸੱਸ ਕੁੱਟਣੀ 2 ਫਿਲਮ ਰਿਲੀਜ਼ ਹੋ ਚੁੱਕੀ ਹੈ। ਉਹਨਾਂ ਨੂੰ ਲਿਖਣ ਵਾਲੇ ਤੇ ਡਾਇਰੈਕਟ ਕਰਨ ਵਾਲੇ ਬਨਵੈਤ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ। ਸੋ ਬਨਵੈਤ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦੇ ਆ, ਤੁਹਾਡੀ ਅੱਜ ਫਿਲਮ ਰਿਲੀਜ਼ ਹੋਈ ਆ। ਕਿੰਨਾ ਕੁ ਹੁੰਗਾਰਾ ਮਿਲ ਰਿਹਾ? 5 ਤਰੀਕ ਨੂੰ ਪ੍ਰੀਮੀਅਰ ਵੀ ਰਿਲੀਜ਼ ਹੋਇਆ ਸੀ, ਲੋਕਾਂ ਦਾ ਕੀ ਰਿਸਪੌਂਸ ਰਿਹਾ?
ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ ਤੁਹਾਨੂੰ ਜੀ ਤੇ ਤੁਹਾਡੇ ਦਰਸ਼ਕਾਂ ਨੂੰ ਜੀ। 5 ਨੂੰ ਅਸੀਂ ਪ੍ਰੀਮੀਅਰ ਕੀਤਾ ਸੀਗਾ ਜੀ, ਬੜਾ ਉੱਥੋਂ ਪਸੰਦ ਕੀਤਾ ਗਿਆ ਫਿਲਮ ਨੂੰ ਤੇ ਅੱਜ ਸਿਨੇਮਾ ਘਰਾਂ 'ਚ ਫਿਲਮ ਲੱਗ ਚੁੱਕੀ ਹੈ ਜੀ। ਤੇ ਹੁਣ ਮੈਂ ਉਹੀ ਚੈੱਕ ਕਰ ਰਿਹਾ ਸੀਗਾ ਵੀ ਕਿੰਨੇ ਕੁ ਸ਼ੋਅ ਭਰੇ ਹੋਏ ਆ, ਕਿਵੇਂ ਆ, ਤੇ ਵਧੀਆ ਬਹੁਤ ਰਿਸਪੌਂਸ ਆ ਰਿਹਾ। ਤੇ ਮੈਂ ਹੁਣੇ ਰਿਵਿਊਜ਼ ਚੈੱਕ ਕਰ ਰਿਹਾ ਸੀਗਾ ਤੇ ਜਿਹੜੇ ਉੱਥੇ ਬੰਦੇ ਦੇਖ ਕੇ ਬਾਹਰ ਨਿਕਲ ਰਹੇ, ਉਹਨਾਂ ਦੇ ਚਿਹਰੇ ਕਿੱਦਾਂ ਖਿੜੇ ਹੋਏ ਆ। ਸੋ ਜਿਹੜਾ ਸਾਡਾ ਸੁਪਨਾ ਸੀਗਾ 2 ਨੂੰ ਲੈ ਕੇ ਬਣਾਉਣ ਦਾ, ਜਿਹੜੇ ਮੈਸੇਜ ਅਸੀਂ ਪਹੁੰਚਾਉਣਾ ਚਾਹੁੰਦੇ ਸੀਗੇ ਲੋਕਾਂ ਤੱਕ, ਉਹ ਪਹੁੰਚ ਰਿਹਾ।
ਸਭ ਤੋਂ ਕਰਮ ਦਾ ਕੰਮ ਹੁੰਦਾ ਹੈ ਕਿ ਕਿਸੇ ਨੂੰ ਹਸਾਉਣਾ। ਸੋ ਉਹ ਹਸਾਉਣ ਦਾ ਜਿੰਮਾ ਇੱਕ ਤੁਸੀਂ ਲਿਆ ਹੋਇਆ ਪੰਜਾਬੀ ਸਿਨੇਮਾ ਘਰਾਂ ਦੇ ਰਾਹੀਂ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਇਦਾਂ ਦੇ ਰਿਸਪੌਂਸ ਵੇਖਣ ਨੂੰ ਮਿਲਦੇ?
ਦੇਖੋ, ਹਸਾਨ ਦਾ ਜਿੰਮਾ ਤਾਂ ਹੈ, ਨਾਲ ਨਾਲ ਅਸੀਂ ਇਹ ਚਾਹੁੰਦੇ ਵੀ ਅਸੀਂ ਸਿਖਾ ਕੇ ਵੀ ਜਾਈਏ, ਕਿਉਂਕਿ ਹੁਣ ਨਾ ਸੱਸ ਨੂੰਹਾਂ, ਚਲੋ ਤੁਸੀਂ ਹਾਸੀ ਮਜ਼ਾਕ 'ਚ ਲੈ ਲੈਂਦੇ ਹੋ, ਲੇਕਿਨ ਇਹ ਕਈ ਵਾਰ ਬਹੁਤ ਵੱਡੇ ਵਿਵਾਦਾਂ ਦਾ ਕਾਰਨ ਬਣ ਜਾਂਦਾ। ਘਰ ਦੇ ਵਿੱਚ ਮੁੰਡਾ ਡਿਪਰੈਸ਼ਨ ਚਲਾ ਜਾਂਦਾ ਇਹਨਾਂ ਦੇ ਰਿਸ਼ਤਿਆਂ ਕਰਕੇ। ਬਹੁਤ ਘਰਾਂ 'ਚ ਜਦੋਂ ਛੋਟੀ ਛੋਟੀ ਕੁੜੀਆਂ ਹੁੰਦੀਆਂ, ਉਹਨਾਂ ਨੂੰ ਸੱਸਾਂ ਕਹਿੰਦੀਆਂ ਵੀ ਤੂੰ ਧੀਆਂ ਮੱਥੇ ਮਾਰੀਆਂ ਮੇਰੇ, ਉਹ ਵੀ ਇੱਕ ਬਹੁਤ ਵੱਡਾ ਇਸ਼ੂ ਹੈ। ਇੱਦਾਂ ਇੰਨੇ ਸਾਰੇ ਇਸ਼ੂ ਨੇ ਨਾ, ਤੁਸੀਂ ਮਤਲਬ ਕਿ ਇਸ ਰਿਸ਼ਤੇ ਨਾਲ ਇੰਨੇ ਇਸ਼ੂ ਜੁੜੇ ਹੋਏ ਆ। ਕਈ ਵਾਰ ਆਪਣੀ ਕੁੜੀਆਂ ਨੂੰ ਇੰਨੀ ਮੱਤਾਂ ਦੇ ਦੇ ਕੇ ਉਹਨਾਂ ਦਾ ਘਰ ਖਰਾਬ ਕਰ ਦਿੰਦੀਆਂ ਮਾਵਾਂ। ਸੋ ਇਹ ਸਾਰੇ ਮੁੱਦੇ ਮੈਂ ਇਹ ਫਿਲਮ ਦੇ ਵਿੱਚ ਸਮੇਟੇ ਹੋਏ ਆ ਤੇ ਲੋਕਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ ਹਾਸੀ ਮਜ਼ਾਕ ਦੇ ਤਰੀਕੇ ਨਾਲ ਵੀ ਤੁਸੀਂ ਆਪਣੇ ਘਰਾਂ ਨੂੰ ਕਿੱਦਾਂ ਬਚਾ ਸਕਦੇ ਹੋ।
ਮੈਂ ਸਭ ਵੇਖਣ ਨੂੰ ਲੱਗਦਾ ਕਿ ਬੜੀਆਂ ਸੀਰੀਅਸ ਸੀਰੀਅਸ ਮੂਵੀ ਲਿਖਦੇ ਹੋਣਗੇ, ਪਰ ਇਸ ਤਰੀਕੇ ਨਾਲ ਵਿੱਚ ਕਾਮੇਡੀ ਲੈ ਕੇ ਆਉਣੀ, ਹੋਰਰ ਕਨਸੈਪਟ ਐਡ ਕਰਨਾ, ਉਹ ਕਿੱਦਾਂ ਮਾਈਂਡ ਦੇ ਵਿੱਚ ਆਇਆ?
ਦੇਖੋ ਜੀ, ਆਪਣਾ ਜਿਹੜਾ ਪੰਜਾਬੀਆਂ ਦਾ ਖੂਨ ਹੈ ਨਾ ਜੀ, ਇਹ ਹੱਸਦਾ ਵਸਦਾ ਖੂਨ ਹੈ। ਸੋ ਇਹ ਸਾਡੀ ਖੁਰਾਕ ਹੈ। ਜੇ ਸਾਨੂੰ ਇਹ ਨਾ ਮਿਲੇ, ਫਿਰ ਮਜ਼ਾ ਨਹੀਂ ਜ਼ਿੰਦਗੀ ਜੀਣ ਦਾ। ਤੇ ਮੈਨੂੰ ਇਹੀ ਹੁੰਦਾ ਕਿ ਹਾਸੀ ਮਜ਼ਾਕ ਤਾਂ ਜ਼ਰੂਰੀ ਹੈ, ਹੱਸਣਾ ਜ਼ਰੂਰੀ ਹੈ, ਕਿਉਂਕਿ ਤੁਸੀਂ ਆਪਣੀ ਡੇਲੀ ਰੂਟੀਨ ਲਾਈਫ 'ਚ ਬੜੇ ਦੁਖੀ ਹੁੰਦੇ ਹੋ। ਤੁਹਾਨੂੰ ਦੁਕਾਨਦਾਰੀ ਦੀ ਟੈਨਸ਼ਨ ਆ, ਆਪਣੀ ਨੌਕਰੀ ਪੇਸ਼ੇ ਦੀ ਟੈਨਸ਼ਨ ਆ। ਇੱਕ ਸ਼ਨੀਵਾਰ ਸੰਡੇ ਦਾ ਦਿਨ ਇੱਦਾਂ ਹੁੰਦਾ ਵੀ ਚਲੋ ਯਾਰ, 2 ਘੰਟੇ ਜਾ ਕੇ ਹੱਸ ਖੇਡ ਲਈਏ। ਸੋ ਮੈਨੂੰ ਇਹ ਹੈ ਕਿ ਉਹ ਚੀਜ਼ਾਂ ਪੂਰੀ ਮਿਲਣ ਆਡੀਅੰਸ ਨੂੰ, ਨਾਲ ਲਾਸਟ 'ਚ ਇੱਕ ਸੁਨੇਹਾ ਲੈ ਕੇ ਜਾਣ ਜਿਹੜਾ ਉਹਨਾਂ ਦੀ ਜ਼ਿੰਦਗੀ 'ਚ ਹਮੇਸ਼ਾ ਯਾਦ ਰਹੇ।
ਸੋ ਐਜ਼ ਅ ਡਾਇਰੈਕਸ਼ਨ ਤੁਹਾਡਾ ਇਹ ਪਹਿਲਾ ਪ੍ਰੋਜੈਕਟ ਸੀਗਾ, ਕੀ ਕੀ ਚੈਲੰਜਸ ਫੇਸ ਕਰਨੇ ਪਏ, ਕਿੰਨਾ ਕੁ ਡਰ ਸੀ ਮਨ ਦੇ ਵਿੱਚ ਕਿ ਕਿਉਂਕਿ ਪਹਿਲੀ ਵਾਰ ਪ੍ਰੋਡਕਸ਼ਨ ਜਿਹੜੀ ਡਾਇਰੈਕਸ਼ਨ ਹੈ ਉਹ ਕਰ ਰਿਹਾ ਹੈਗਾ ਮੈਂ, ਲਿਖਦੇ ਤਾਂ ਚਲੋ ਤੁਸੀਂ ਪਹਿਲੇ ਵੀ ਰਹੇ ਹੋ, ਸੋ ਕੀ ਕੀ ਚੈਲੰਜਸ ਫੇਸ ਕਰਨੇ ਪਏ, ਜਿਹੜਾ ਆਪਣਾ ਕਰੈਕਟਰ ਆ ਉਹਨੂੰ ਚੁਣਨ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਦੇਖੋ ਜੀ, ਅਸੀਂ ਨਾ ਤਿਆਰੀ ਕੀਤੀ, ਬਹੁਤ ਵਧੀਆ ਸਮਾਂ ਲਾਇਆ। ਅਸੀਂ 1 ਤੋਂ 1.5 ਸਾਲ ਸਕ੍ਰਿਪਟ 'ਤੇ ਦਿੱਤਾ। ਉਸ ਤੋਂ ਬਾਅਦ ਹਰ ਇੱਕ ਬੰਦੇ ਦੀ ਕਰੈਕਟਰਾਈਜੇਸ਼ਨ ਕੀਤੀ ਕਿ ਇਹ ਜੇ ਕਰੈਕਟਰ ਅਨੀਤਾ ਦੇਵਗਨ ਜੀ ਕਰਨਗੇ, ਉਹਨਾਂ ਦਾ ਡਰੈਸਅਪ ਸੈਂਸ, ਉਹਨਾਂ ਦਾ ਬੋਲਣਾ, ਉਹਨਾਂ ਦਾ ਤੁਰਨਾ ਕਿੱਦਾਂ ਹੋਊਗਾ, ਹਰ ਇੱਕ ਚੀਜ਼ 'ਤੇ ਬਰੀਕੀ ਕੀਤੀ ਗਈ। ਜਦੋਂ ਤੁਹਾਡੀ ਤਿਆਰੀ ਹੁੰਦੀ ਹੈ ਨਾ, ਫਿਰ ਤੁਸੀਂ ਵਧੀਆ ਨਿਸ਼ਾਨੇ 'ਤੇ ਤੀਰ ਮਾਰ ਸਕਦੇ ਹੋ। ਸੋ ਸਾਡੀ ਤਿਆਰੀ ਇੱਦਾਂ ਦੀ ਸੀ ਕਿ ਅਸੀਂ ਸਾਰਾ ਜ਼ੋਰ ਤਿਆਰੀ ਨੂੰ ਲਾਤਾ ਸੀਗਾ। ਫਿਰ ਜਦੋਂ ਅਸੀਂ ਮੁਕਾਬਲੇ 'ਤੇ ਗਏ, ਸਾਨੂੰ ਕੋਈ ਟੈਨਸ਼ਨ ਨਹੀਂ ਸੀ, ਕੋਈ ਫਿਕਰ ਨਹੀਂ ਸੀ।
ਮਹਿਤਾਬ ਤੇ ਤਾਨਵੀ ਜੀ ਦੀ ਗੱਲ ਕਰਾਂ, ਉਹ ਵੀ ਐਸੇ ਆਰਟਿਸਟ ਨੇ ਪਹਿਲੇ ਜਿਨ੍ਹਾਂ ਨੇ ਐਜ਼ ਅ ਲੀਡ ਰੋਲ ਕੰਮ ਕੀਤਾ ਫਿਲਮ ਦੇ ਵਿੱਚ, ਸੋ ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸੀਗਾ ਰਿਸਕ ਜਾਂ ਇੱਕ ਕੌਨਫੀਡੈਂਸ ਹੁੰਦਾ ਬੰਦੇ ਦੇ ਅੰਦਰ ਕਿ ਨਹੀਂ ਕਰ ਲੈਣਗੇ, ਮੈਂ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਸੁੱਟ ਰਿਹਾ ਇਹਨਾਂ ਤੇ, ਮੈਨੂੰ ਪਤਾ ਕਰ ਲੈਣ?
ਦੇਖੋ, ਪੰਜਾਬੀ ਫਿਲਮਾਂ 'ਚ ਕੀ ਹੈ ਜੀ, ਸਭ ਤੋਂ ਪਹਿਲਾਂ ਪ੍ਰੋਡਿਊਸਰ ਕੀ ਦੇਖਦਾ ਕਿ ਮੈਂ ਵੱਡਾ ਹੀਰੋ ਸਾਈਨ ਕਰਾਂ, ਭਾਵੇਂ ਉਹ ਕੋਈ ਵੀ ਹੋਵੇ, ਫਿਰ ਉਹ ਅੱਗੇ ਤੁਰਦਾ। ਮੈਨੂੰ ਇਹ ਸੀਗਾ ਕਿ ਯਾਰ ਵੱਡਾ ਹੀਰੋ ਲੈ ਕੇ ਫਿਲਮ ਬਣਾਉਣਾ, ਉਸ ਤੋਂ ਬਾਅਦ ਇੰਨਾ ਪੈਸਾ ਮੇਰੇ ਕੋਲ ਹੈ ਵੀ ਨਹੀਂ। ਮੈਨੂੰ ਇਹ ਹੈ ਕਿ ਮੈਂ ਇੱਕ ਲਿਮਟਿਡ ਜਿਹੇ ਬਜਟ ਦੀ ਫਿਲਮ ਬਣਾਵਾਂ ਅਤੇ ਉਹ ਫਿਲਮ ਦੀ ਜਿਹੜੀ ਕਹਾਣੀ ਹੈ ਉਹਨੂੰ ਹੀਰੋ ਬਣਾਵਾਂ। ਅੱਗੇ ਤੁਸੀਂ ਫਿਲਮ 'ਤੇ ਇੰਨਾ ਜ਼ੋਰ ਲਾ ਲਓ, ਅੱਗੇ ਆਡੀਅੰਸ ਦੇ ਹੱਥ 'ਚ ਹੈ। ਪਰ ਮੈਨੂੰ ਇੰਨਾ ਹੁੰਦਾ ਕਿ ਜੋ ਮੈਨੂੰ ਪਤਾ ਹੁੰਦਾ ਕਿ ਇਹ ਆਹ ਚੀਜ਼ ਚੱਲ ਸਕਦੀ ਹੈ, ਮੈਂ ਉਸੇ ਦਾਇਰੇ 'ਚ ਖੇਡਦਾ। ਮੈਨੂੰ ਸੱਸ ਕੁੱਟਣੀ ਵਨ 'ਚ ਵੀ ਹੁੰਗਾਰਾ ਮਿਲਿਆ ਸੀਗਾ। ਪਰੋਣਾ ਫਿਲਮ ਆਈ ਸੀ ਮੇਰੀ, ਉਹ ਵੀ ਬੜੀ ਸੁਪਰ ਡੁਪਰ ਹਿੱਟ ਗਈ ਸੀ। ਹੁਣ ਇਹ ਵੀ ਵਧੀਆ ਚੱਲ ਰਹੀ ਹੈ ਜੀ, ਵਧੀਆ।
ਖਾਸ ਮੈਸੇਜ ਕੀ ਦਿੱਤਾ ਜਾ ਰਿਹਾ ਨੂੰਹ ਸੱਸ ਨੂੰ ਲੈ ਕੇ ਇਸ ਦੇ ਵਿੱਚ? ਕਿਉਂਕਿ ਅਕਸਰ ਜਦੋਂ ਆਪਾਂ ਧੀ ਵਿਆਹੁਣੀ ਹੁੰਦੀ ਕਿਸੇ ਦੀ, ਆਪਾਂ ਇਹ ਕਹਿੰਦੇ ਕਿ ਆਪਾਂ ਧੀਆਂ ਵਾਂਗੂ ਰੱਖਾਂਗੇ, ਬਾਅਦ 'ਚੋਂ ਫਿਰ ਘਰ 'ਚ ਆ ਕੇ ਸੱਸ ਨੂੰਹ ਵਰਗਾ ਰਿਸ਼ਤਾ ਹੋ ਜਾਂਦਾ। ਉਸ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜ਼ਿੰਦਗੀ 'ਚ ਨਾ, ਦੁਨੀਆ 'ਚ ਪੈਸਾ ਚੱਲ ਜੇ ਕੋਈ ਚੱਕਰ ਨਹੀਂ, ਪਰਿਵਾਰ ਸਭ ਤੋਂ ਕੀਮਤੀ ਹੁੰਦਾ। ਮੈਨੂੰ ਐਂ ਲੱਗਦਾ ਪਰਿਵਾਰ ਤੋਂ ਉੱਤੇ ਕੁਛ ਨਹੀਂ। ਸੋ ਇਹ ਪਰਿਵਾਰ ਜੋੜਨ ਵਾਲੀ ਕਹਾਣੀ ਹੈ ਕਿ ਇੱਕ ਪਰਿਵਾਰ 'ਚ ਰਿਸ਼ਤਿਆਂ ਦੀ ਅਹਿਮੀਅਤ ਕੀ ਹੁੰਦੀ ਹੈ ਅਤੇ ਰਿਸ਼ਤੇ ਤੁਹਾਡੀ ਜ਼ਿੰਦਗੀ 'ਚ ਕਿੰਨੇ ਜ਼ਰੂਰੀ ਨੇ ਅਤੇ ਤੁਹਾਨੂੰ ਕਿਸ ਤਰੀਕੇ ਦਾ ਇੰਪੈਕਟ ਪਾ ਸਕਦੇ ਨੇ। ਸੋ ਇਹ ਕਹਾਣੀ ਦੱਸਦੀ ਹੈ। ਤੁਸੀਂ ਇੱਕ ਵਾਰ ਕਹਾਣੀ ਦੇਖਣ ਜਾਓਗੇ, ਫਿਲਮ ਦੇਖਣ ਜਾਓਗੇ, ਤੁਹਾਨੂੰ ਲੱਗੂਗਾ ਯਾਰ ਜ਼ਿੰਦਗੀ 'ਚ ਇਹ ਤਾਂ ਬੜੀ ਘੈਂਟ ਚੀਜ਼ ਹੈ, ਇਹ ਤਾਂ ਸਾਨੂੰ ਅਪਲਾਈ ਕਰਨੀ ਚਾਹੀਦੀ। ਅਤੇ ਹਾਸੀ ਵੀ ਹੈ, ਐਂਟਰਟੇਨਮੈਂਟ ਵੀ ਹੈ, ਹੋਰਰ ਵੀ ਹੈ, ਡਰ ਵੀ ਹੈ ਅਤੇ ਪੋਲੀਟੀਕਲ ਡਰਾਮਾ ਵੀ ਹੈ। ਪੂਰਾ ਭਰਪੂਰ ਮਨੋਰੰਜਨ ਹੈ।
ਤੁਸੀਂ ਪੂਰੇ ਪਰਿਵਾਰ ਦੇ ਨਾਲ ਨਾਲ ਪੂਰੇ ਪਿੰਡ ਨੂੰ ਜੋੜਿਆ ਇਸ ਫਿਲਮ ਦੇ ਵਿੱਚ, ਸੋ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਕਸਰ ਪਹਿਲਾਂ ਜਦੋਂ ਦੇਖਦੇ ਹੁੰਦੇ ਆ ਕਿ ਇੱਕ ਪਿੰਡ ਦੇ ਵਿੱਚ ਜੇਕਰ ਕੋਈ ਪਰਿਵਾਰ ਰਹਿ ਰਿਹਾ, ਕੋਈ ਖੁਸ਼ੀ ਦਾ ਮਾਹੌਲ ਹੈ ਜਾਂ ਕੋਈ ਗਮ ਦਾ ਮਾਹੌਲ ਹੈਗਾ, ਤਾਂ ਸਾਰੇ ਪਿੰਡ ਵਾਲੇ ਇੱਕ ਘਰ ਦੇ ਵਿੱਚ ਇਕੱਠੇ ਹੁੰਦੇ ਸੀਗੇ, ਸੋ ਉਸ ਨੂੰ ਲੈ ਕੇ ਕੀ ਮੈਸੇਜ ਦਿੱਤਾ ਗਿਆ ਹੈ?
ਦੇਖੋ, ਇਸ ਫਿਲਮ ਦੇ ਵਿੱਚ ਨਾ ਇੱਕ ਘਰ ਦੀ ਕਹਾਣੀ ਨਹੀਂ, ਪੂਰੇ ਪਿੰਡ ਦੀ ਕਹਾਣੀ ਹੈ। ਪੂਰੇ ਪਿੰਡ 'ਚ ਕੀ ਕੀ ਹੁੰਦਾ ਹੈ। ਇੱਕ ਅਨੀਤਾ ਦੇਵਗਨ ਜੀ ਇਸ 'ਚ ਸਰਪੰਚ ਨੇ, ਇੱਕ ਸਰਪੰਚ ਦੀ ਰਿਸਪੋਂਸਿਬਿਲਿਟੀਜ਼ ਕੀ ਨੇ, ਉਹਨਾਂ ਦੇ ਕੀ ਕੀ ਮੁੱਦੇ ਨੇ। ਅਤੇ ਇੱਕ ਇਹ ਫਿਲਮ ਤੁਸੀਂ ਅੱਜ, ਵੈਸੇ ਤਾਂ ਇਹ ਫਿਲਮ ਲੱਗ ਚੁੱਕੀ ਹੈ, ਮੈਂ ਤਾਂ ਇਹੀ ਅਪੀਲ ਕਰੂੰਗਾ, ਮੇਰੇ ਦੱਸਣ ਨਾਲ ਕੁਛ ਨਹੀਂ ਬਣਨਾ, ਤੁਸੀਂ ਇਹ ਫਿਲਮ ਜ਼ਰੂਰ ਦੇਖੋ।
ਤੇ ਤੁਸੀਂ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਕਿ ਆਪਣੀ ਜੇ ਸੱਸਾਂ ਨੇ ਆਪਣੀ ਨੂੰਹਾਂ ਨਾਲ ਦੇਖਣ, ਜੇ ਨੂੰਹਾਂ ਤਾਂ ਆਪਣੀ ਸੱਸਾਂ ਨਾਲ, ਪੂਰਾ ਪਰਿਵਾਰ ਨਾਲ ਜਾਵੇ। ਤੇ ਜਿਹੜੇ ਬੰਦੇ ਵਿਆਹੇ ਨਹੀਂ ਹੈਗੇ, ਜਿਹੜੇ ਕੁਆਰੇ ਨੇ, ਉਹ ਵੀ ਜ਼ਰੂਰ ਦੇਖਣ, ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਵਿਆਹ ਤੋਂ ਬਾਅਦ ਰਹਿਣਾ ਕਿੱਦਾਂ ਹੈ।
ਅੱਛਾ, ਅੱਜ ਕੱਲ੍ਹ ਦੀ ਸਮੇਂ ਦੀ ਗੱਲ ਕਰਾਂ, ਜਦੋਂ ਆਪਾਂ ਫਿਲਮ ਕਿਤੇ ਦੇਖਦੇ ਹਾਂ, ਕਿਤੇ ਨਾ ਕਿਤੇ ਉਹਦਾ ਪ੍ਰਭਾਵ ਸਾਡੀ ਅਸਲ ਜ਼ਿੰਦਗੀ ਦੇ ਵਿੱਚ ਵੀ ਪੈਣਾ ਸ਼ੁਰੂ ਹੁੰਦਾ। ਸੋ ਉਸ ਨੂੰ ਲੈ ਕੇ ਲੱਗਦਾ ਨਹੀਂ ਹੋਰ ਜਿਹੜੇ ਡਾਇਰੈਕਟਰ ਹੈਗੇ ਨੇ, ਸੋ ਫਿਲਮਾਂ ਉੱਦਾਂ ਦੀਆਂ ਕੱਢੀਆਂ ਜਾਣ, ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਕੁਝ ਸਿੱਖਣ ਨੂੰ ਮਿਲੇ, ਜੋ ਚੱਲਦਾ ਪਿਆ ਆ ਉਸ ਨੂੰ ਕਾਫੀ ਇੰਪਰੂਵ ਕੀਤਾ ਜਾਵੇ?
ਤੇ ਉਹ ਹਰ ਡਾਇਰੈਕਟਰ ਦਾ ਆਪਣਾ ਇੱਕ ਜ਼ੋਨਰ ਹੁੰਦਾ, ਉਹਦਾ ਆਪਣਾ ਦਾਇਰਾ ਹੁੰਦਾ, ਆਪਣੇ ਖੇਡਾਂ 'ਚ ਆਪਣੀ ਸੋਚ ਦੇ ਅਕੋਰਡਿੰਗ ਖੇਡਦਾ ਉਹ। ਸੋ ਮੈਨੂੰ ਐਂ ਲੱਗਦਾ ਕਿ ਜਿਹਦਾ ਜਿਹਦਾ ਟੇਸਟ ਹੈ, ਉੱਦਾਂ ਦਾ ਸਿਨੇਮਾ ਬਣਾਉਂਦਾ ਰਹੇ, ਕਿਉਂਕਿ ਆਡੀਅੰਸ ਨੂੰ ਤੁਸੀਂ ਵੱਖਰਾ ਇੱਕੋ ਚੀਜ਼ ਨਹੀਂ ਡੇਲੀ ਖਾ ਸਕਦੇ ਆਪਾਂ। ਸੋ ਹਰ ਦਿਨ ਨਵੀਂ ਨਵੀਂ ਚੀਜ਼ ਖਾਣ ਨੂੰ ਮਿਲਦੀ ਹੈ, ਉਹ ਚੰਗੀ ਰਹਿੰਦੀ ਹੈ, ਸਿਹਤ ਵਾਸਤੇ ਵੀ ਵਧੀਆ ਹੈ। ਸੋ ਹਰ ਡਾਇਰੈਕਟਰ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਰਿਹਾ। ਮੇਰਾ ਆਪਣਾ ਜ਼ੋਨਰ ਹੈ, ਕਈਆਂ ਨੂੰ ਐਕਸ਼ਨ ਬਣਾਉਣਾ ਪਸੰਦ ਹੈ, ਐਕਸ਼ਨ ਫਿਲਮਾਂ ਵੀ ਚੱਲਦੀਆਂ, ਕਈਆਂ ਨੂੰ ਕੁਛ ਹੋਰ ਤਰੀਕੇ ਦਾ ਸਿਨੇਮਾ ਪਸੰਦ ਹੈ, ਉਹ ਵੀ ਚੱਲਦੀਆਂ ਨੇ। ਸੋ ਇਹ ਆਪਣਾ ਆਪਣਾ ਟੇਸਟ ਹੈ।
ਬਨਵੈਤ ਸਾਹਿਬ ਦੇ ਆਉਣ ਵਾਲੇ ਸਮੇਂ ਦੇ ਕੋਈ ਅਪਕਮਿੰਗ ਪ੍ਰੋਜੈਕਟਸ ਹੋਣ?
ਮੇਰੇ ਬਿਲਕੁਲ ਜੀ, ਬੈਕ ਟੂ ਬੈਕ ਆਪਣਾ ਵਧੀਆ ਸਿਨੇਮਾ ਤੁਹਾਡੇ ਹਰ ਸਾਲ ਝੋਲੀ 'ਚ ਪਾਉਂਦੇ ਰਵਾਂਗੇ ਜੀ।
ਸੋ ਮੈਂ ਗੱਲ ਕਰਾਂ ਇਸ ਫਿਲਮ ਦੀ, ਕਿੰਨੇ ਪਰਸੈਂਟੇਜ ਆਪਾਂ ਲਾ ਲਈਏ ਇਹਦੇ 'ਚ ਹਰਰ ਕਨਸੈਪਟ ਨੇ, ਕਿੰਨੇ ਪਰਸੈਂਟੇਜ ਰੋਮਾਂਟਿਕ ਸੀਨ ਹੈਗੇ ਨੇ, ਕਿੰਨੇ ਪਰਸੈਂਟੇਜ ਕਾਮੇਡੀ ਸੀਨ ਹੈਗੇ ਨੇ?
ਹਰ ਚੀਜ਼ 10-10% ਮਿਲੂਗੀ ਤੁਹਾਨੂੰ। ਰੋਮਾਂਸ 10% ਮਿਲੂਗਾ ਤੁਹਾਨੂੰ, ਪੋਲੀਟੀਕਲ ਡਰਾਮਾ 10% ਮਿਲੂਗਾ ਤੁਹਾਨੂੰ, ਹੋਰਰ 10% ਮਿਲੂਗਾ ਤੁਹਾਨੂੰ। ਕੁੜੀਆਂ ਜਿਹੜੀਆਂ ਬੱਚੀਆਂ ਹੁੰਦੀਆਂ, ਉਹਨਾਂ ਦਾ ਜਿਹੜੀ ਕਈ ਸੱਸਾਂ ਨਫ਼ਰਤ ਕਰਦੀਆਂ ਵੀ ਮੱਥੇ ਮਾਰ ਦਿੱਤੀ, ਉਹਦੇ ਵੀ ਇੱਕ ਮੁੱਦੇ ਹੈਗੇ ਨੇ, ਹਾਸੀ ਮਜ਼ਾਕ ਹੈਗਾ। ਤਾਂ ਸਭ ਚੀਜ਼ਾਂ ਵਧੀਆ ਤਰੀਕੇ ਨਾਲ ਪਰੋਈਆਂ ਹੋਈਆਂ। ਤੁਸੀਂ 7 ਜੂਨ ਨੂੰ ਦੇਖੋ ਸਿਨੇਮਾ ਘਰਾਂ 'ਚ।
ਮੁਬਾਰਕ ਜੀ ਤੁਹਾਨੂੰ ਬਹੁਤ ਬਹੁਤ ਇਸ ਫਿਲਮ ਲਈ। ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਮੋਹਿਤ ਬਨਵੈਤ, ਜਿਨ੍ਹਾਂ ਨੇ ਇਸ ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਹੈ। ਖਾਸ ਕਰਕੇ ਇਸ ਫਿਲਮ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਨੂੰਹ ਸੱਸਾਂ ਨੂੰ ਸਿੱਖਣ ਨੂੰ ਮਿਲਣਗੀਆਂ। ਸੋ ਜਾਓ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਚੁੱਕੀ ਆ, ਉੱਥੇ ਜਾ ਕੇ ਫਿਲਮ ਤੋਂ ਜ਼ਰੂਰ ਕੁਝ ਸਿੱਖਿਓ। ਮੈਨੂੰ ਦਿਓ ਇਜਾਜ਼ਤ, scroll Punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।